ਏ ਮਨੋਜੀ ਔਰ ਮਨੋਜੀ ਦੀ ਟੀਮ ਵੱਲੋਂ ਮੇਲਾ ਸਾਈਂ ਲਾਢੀ ਸ਼ਰਜੀ ਦਾ ਕਰਾਇਆ ਜਾ ਰਿਹਾ ਹੈ ਆਪਣੇ ਸਾਈਂ ਜੀ ਦਾ ਜਨਮ ਦਿਨ ਆਪਣਾ ਉਪਲਖਸ਼ ਦੇ ਵਿੱਚ ਸਾਈਂ ਜੀ ਦਾ ਬਰਥਡੇ ਮਨਾਣਾ 27 ਤਰੀਕ ਨੂੰ ਮੈਂ ਇਹੀ ਮਾਧਿਅਮ ਆਪਣਾ ਪ੍ਰੈਸ ਦੇ ਮਾਧਿਅਮ ਇਹੀ ਕਹੂੰਗਾ ਕਿ ਹਾਂ ਕੀ ਸਾਰਿਆਂ ਨੂੰ ਜ਼ਰੂਰ ਪਹੁੰਚਣਾ ਚਾਹੀਦਾ ਔਰ ਉੱਥੇ ਸਾਈਂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਚਾਹੀਦਾ ਉੱਥੇ ਆਪਣੇ ਹਿੰਦੁਸਤਾਨ ਦੀ ਬਲੰਦ ਆਵਾਜ਼ ਜੋਤੀ ਨੂਰਾ ਜੀ ਆ ਰਹੇ ਨੇ ਤੇ ਕਿਨਾਮਾ ਆਪਣਾ ਉਹਨਾਂ ਦੇ ਤਾਂ ਬਹੁਤ ਲੋਕੀ ਫੈਨਸ ਨੇ ਤੇ ਮੈਂ ਤਾਂ ਇਹੀ ਗੱਲ ਕਹੂੰਗਾ ਕਿ ਹਾਂ ਕਿ ਇੱਕ ਤਾਂ ਉਹਨਾਂ ਨੂੰ ਸਾਰੇ ਸੁਣਨ ਤੇ ਸਾਈਂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਉੱਥੇ ਸਾਈਂ ਜੀ ਦਾ ਆਪਣਾ ਦਰਬਾਰ ਲੱਗਾ ਤੇ ਉੱਥੇ ਸਾਈਂ ਜੀ ਦਾ ਆਸ਼ੀਰਵਾਦ ਆ ਕੇ ਪ੍ਰਵਾਪਤ ਕਰਨ ਮੁਰੀਦ ਸਾਈਂ ਲਾਡੀ ਸ਼ਾਹ ਜੀ ਪਰਿਵਾਰ ਵੱਲੋਂ ਦੂਸਰਾ ਵਿਸ਼ਾਲ ਮੇਲਾ ਤੇ ਭੰਡਾਰਾ ਡਾਕਟਰ ਬੀ ਆਰ ਅੰਬੇਦਕਰ ਵੀ ਕੇ ਕਰਵਾਇਆ ਜਾ ਰਿਹਾ ਹੈ ਉਹ ਕਿੱਦਾਂ ਹੀ ਤਿਆਰੀ ਕੀਤੀ ਜਾ ਰਹੀ ਹੈ ਇਤਨਾ ਦੀਆਂ ਤਿਆਰੀਆਂ ਕੀਤੀ ਜਾ ਰਹੀਆਂ ਸਾਰੀ ਧੂਮ-ਧਾਮ ਨਾਲ ਸਾਰੇ ਸਾਥੀਆਂ ਨਾਲ ਜੀ ਬਿਲਕੁਲ ਅੱਛੀ ਤਿਆਰੀ ਕੀਤੀ ਜਾ ਰਹੀ ਹੈ ਉਹ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਉੱਥੇ ਪਹੁੰਚ ਕੇ ਸਾਈਂ ਜੀ ਦਾ ਅਸ਼ੀਰਵਾਦ ਪ੍ਰਾਪਤ ਕਰੋ ਤੇ ਸਾਡੇ ਮੇਲੇ ਦੀ ਸ਼ਾਨ ਵਧਾਓ ਕਿਹੜੇ ਕੋਵਾਲ ਆ ਰਹੇ ਨੇ ਜੀ ਉਹ ਤੇ ਜੀ ਜੋ ਦਿਨੋ ਰਾਤ ਜੀ ਅਕਰਮ ਅਕਰਮ ਕੋਵਾਲ ਆ ਰਹੇ ਦੀਪਕ ਹੌਸਲਾ ਜੀ ਆ ਰਹੇ ਹੋਰ ਕੀ ਕਹਿਣਾ ਚਾਹੋਗੇ ਕਿ ਇੱਕ ਨੌਜਵਾਨਾਂ ਨੂੰ ਧਾਰਮਿਕ ਨਜ਼ਰ ਲੈ ਕੇ ਸੁਨੇਹਾ ਚੁੱਕਿਆ ਕੀ ਕਹਿਣਾ ਚਾਹੋਗੇ ਕਿ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਦਿਨੌਜਵਾਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਸਾਰੇ ਨਸ਼ਿਆਂ ਨੂੰ ਛੱਡ ਕੇ ਧਾਰਮਿਕ ਕੰਮਾਂ ਵੱਲ ਆਪਣਾ ਧਿਆਨ ਲਾਓ ਗਲਤ ਕੰਮਾਂ ਤੋਂ ਦੂਰ ਹੋ ਅੱਗੇ ਵੀ ਇਸ ਤਰ੍ਹਾਂ ਦੇ ਮੇਲੇ ਕਰਵਾਈ ਜਾਂਦੇ ਹਾਂ ਹਾਂ ਜੀ ਹਮੇਸ਼ਾ ਅੱਗੇ ਦਾ ਕਰਾਈ ਜਾਵਾਂਗਾ ਯਾਤਰ ਤੈਨੂੰ ਕੀ ਰਹਿਣ ਵਾਲੀ ਹੈ ਟਾਈਮਿੰਗ ਜੀ 7 ਵਜੇ ਤੋਂ ਜਦ ਤੱਕ ਸਾਈਂ ਦੀ ਜਾਨਗੇ ਉਦੋਂ ਤੱਕ ਵੀ ਵੈਰੀ ਗੁੱਡ ਬਹੁਤ ਨਾ ਸੋਣਾ ਬੋਲ ਕੇ ਮਰੀਦ ਸਾਈਂ लाਡੀ ਸ਼ਾਹ ਜੀ ਪਰਿਵਾਰ ਲੁਧਿਆਣਾ ਵੱਲੋਂ ਜੋ ਦੂਸਰਾ ਮੇਲਾ ਤੇ ਭੰਡਾਰਾ ਡਾਕਟਰ ਬੀ ਆਰ ਅੰਬੇਦਕਰ ਭਵਨ ਵਿਖੇ 27 ਤਰੀਕ ਨੂੰ ਰੱਖਿਆ ਗਿਆ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਮੁਬਾਰਕਬਾਦ ਵੀ ਦਊਂਗਾ ਤੇ ਵੈਲਕਮ ਲਈ ਅੱਜ ਇੱਕ ਪ੍ਰੈਸ ਕਾਨਫਰੰਸ ਸਾਡੇ ਵੀਰ ਮੰਨੂ ਜੀ ਵੱਲੋਂ ਰੱਖੀ ਗਈ ਹੈ ਤੇ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਕਹਿਣਾ ਚਾਹੂੰਗਾ ਕਿ ਪਰਿਵਾਰ ਸਮੇਤ ਸਾਈਂ ਜੀ ਦਾ ਅਸ਼ੀਰਵਾਦ ਵੀ ਪ੍ਰਾਪਤ ਕਰਨ ਕਿਉਂਕਿ ਬਹੁਤ ਪਵਿੱਤਰ ਦਿਹਾੜਾ ਜੋ 26 ਤਰੀਕ ਨੂੰ ਸਾਈਂ ਜੀ ਦਾ ਜਨਮ ਦਿਹਾੜਾ ਹੈ ਉਸ উপলਕਸ਼ ਦੇ ਵਿੱਚ ਜੋ ਸਾਡੇ ਵੀਰ ਨੇ 27 ਤਰੀਕ ਨੂੰ ਮੇਲਾ ਤੇ ਜੋ ਉੱਥੇ ਗੁਣਗਾਨ ਕਰਨ ਲਈ ਜੋ ਸਿੰਗਰਜ਼ ਆ ਰਹੇ ਆ ਜਾਂ ਕੋਈ ਸੂਫੀ ਗਾਇਕ ਉੱਥੇ ਪਹੁੰਚ ਰਹੇ ਆ ਤੇ ਸਾਰੇ ਸੁਣਨ ਲਈ ਜਰੂਰ ਪਹੁੰਚੋ ਤੇ ਮੈਂ ਤੁਹਾਡੇ ਮਾਧਿਅਮ ਨਾਲ ਆਖਿਰ ਦੇ ਵਿੱਚ ਫਿਰ ਦੁਬਾਰਾ ਸਾਰਿਆਂ ਨੂੰ ਵੈਲਕਮ ਕਰੂੰਗਾ ਲੁਧਿਆਣਾ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਕਿ ਆ ਕੇ ਪ੍ਰਭੂ ਚਰਨਾ ਦੇ ਵਿੱਚ 사త్సંગ ਦੇ ਵਿੱਚ ਜੁੜੋ ਤੇ ਆਪਣਾ ਅਸ਼ੀਰਵਾਦ ਪ੍ਰਾਪਤ ਕਰੋ ਕੀ ਕਹਿਣਾ ਚਾਹੋਗੇ ਕਿ ਇਹਨਾਂ ਨੇ ਨੌਜਵਾਨਾਂ ਨੂੰ ਧਾਰਮਿਕ ਕੰਮਾਂ ਲਈ ਬਿਲਕੁਲ ਮੈਂ ਅੱਗੇ ਵੀ ਤੁਹਾਡੇ ਮਾਧਿਅਮ ਨਾਲ ਅੱਗੇ ਵੀ ਕਹਿਣਾ ਹੋਣਾ ਕਿ ਜਦੋਂ ਨੌਜਵਾਨ ਸੋਸ਼ਲ ਕੰਮਾਂ ਲਈ ਧਾਰਮਿਕ ਕੰਮਾਂ ਲਈ ਤੇ ਸਪੋਰਟਸ ਦੇ ਕੰਮਾਂ ਦੇ ਲਈ ਜਦੋਂ ਅਸੀਂ ਅੱਗੇ ਵੱਧਦੇ ਹਾਂ ਤਾਂ ਜਿਹੜੀ ਕ੍ਰਿਤੀਆਂ ਨੇ ਸਮਾਜ ਦੇ ਵਿੱਚੋਂ ਤਾਂ ਹੀ ਨਿਕਲਦੀਆਂ ਜਦੋਂ ਇੱਕ ਯੂਥ ਤੇ ਮੈਂ ਵਧਾਈ ਦਊਂਗਾ ਵੀਰ ਨੂੰ ਇੱਕ ਯੂਥ ਹੋਂਦੇ ਯੂਥ ਸਾਥੀ ਹੋਂਦੇ ਨਾਤੇ ਜੋ ਇਹ ਕਾਰਜਕ੍ਰਮ ਅੱਜ ਦੂਜਾ ਸਾਲ ਇਹਨਾਂ ਦਾ ਚਲੋ ਅੱਗੇ ਪ੍ਰਭੂ ਕਿਰਪਾ ਕਰਨ ਕਿ ਅੱਗੋ ਵੀ ਹੈ ਹਰ ਸਾਲ ਮੇਲਾ ਇਦਾਂ ਹੀ ਕਰਾਂਦੇ ਰਹਿਣ ਤੇ ਇਦਾਂ ਹੀ ਭੰਡਾਰੇ ਲੱਗਦੇ ਰਹੇ ਨੇ ਤੇ ਇੱਦੀ ਸਾਰੇ ਅਸ਼ੀਰਵਾਦ ਪ੍ਰਾਪਤ ਕਰਦੇ ਰਹੇ ਇਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਤੁਹਾਡੇ ਹਲਕੇ 'ਚ ਹੋ ਰਹੀਆਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਨਹੀਂ ਬਹੁਤ ਵਧੀਆ ਤਿਆਰੀਆਂ ਬਿਲਕੁਲ ਕਿਉਂਕਿ ਸੰਪੂਰਨ ਪਰਿਵਾਰ ਹੈ ਸਾਡੇ ਬ੍ਰਦਰ ਦੇ ਨਾਲ ਜਿਹੜਾ ਇਹਨਾਂ ਦਾ ਟੀਮ ਹੈ ਟੀਮ ਵਰਕ ਕਿਉਂਕਿ ਟੀਮ ਤੋਂ ਬਿਨਾ ਕੁਝ ਵੀ ਨਹੀਂ ਹੈ ਟੀਮ ਬਹੁਤ ਵਧੀਆ ਇਹਨਾਂ ਦੀ ਜੇ ਅੱਜ ਮੈਂ ਇਹਨਾਂ ਦਾ ਧੰਨਵਾਦ ਕਰੂੰਗਾ ਕਿ ਇਹਨਾਂ ਨੇ ਅੱਜ ਮੈਨੂੰ ਪ੍ਰੈਸ ਰਿਲੀਜ਼ ਮੌਕੇ ਤੇ ਮੈਨੂੰ ਮਾਣ ਵੀ ਦਿੱਤਾ ਮੈਨੂੰ ਬੁਲਾਇਆ ਤੇ ਮੈਂ ਫਿਰ ਦੁਬਾਰਾ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਜਰੂਰ ਸਾਰੇ ਪਹੁੰ